ਇਨਸਾਨ ਦੀ ਜਿੱਥੇ ਮੌਤ ਲਿਖੀ ਹੈ, ਉੱਥੇ ਹੀ ਹੋਣੀ ਹੈ। ਸਮਾਂ, ਅਸਥਾਨ ਤੇ ਕਾਰਨ, ਇਹ ਤਿੰਨ ਚੀਜ਼ਾਂ ਜਦੋਂ ਇਕੱਠੀਆਂ ਹੁੰਦੀਆਂ, ਸਮਾਂ ਆ ਜਾਂਦਾ ਜਦੋਂ, ਕਾਰਨ ਬਣ ਜਾਂਦਾ ਕਿ ਕਿਸ ਕਾਰਨ ਜੀਵ ਨੇ ਸੰਸਾਰ ਤੋਂ ਤੁਰਨਾ ਹੈ, ਤੇ ਉਹ ਅਸਥਾਨ ਆ ਜਾਂਦਾ ਕਿ ਜਿੱਥੋਂ ਜੀਵ ਨੇ ਸੰਸਾਰ ਤੋਂ ਤੁਰਨਾ, ਉਹ ਥਾਂ। ਇਹ ਤਿੰਨੇ ਚੀਜ਼ਾਂ ਜਦੋਂ ਇਕੱਠੀਆਂ ਹੁੰਦੀਆਂ ਨੇ, ਫਿਰ ਇਹ ਭੌਰ ਜੀਵ ਆਤਮਾ ਇਸ ਤਨ ਨੂੰ ਛੱਡ ਕੇ ਚਲੀ ਜਾਂਦੀ ਹੈ। ਭਾਵ ਮਨੁੱਖ ਦੀ ਮੌਤ ਹੋ ਜਾਂਦੀ ਹੈ, ਤਨ ਦੇ ਵਿੱਚੋਂ ਆਤਮਾ ਨਿਕਲ ਕੇ ਚਲੀ ਜਾਂਦੀ ਹੈ। ਤਿੰਨਾਂ ਚੀਜ਼ਾਂ ਦੇ ਵਿੱਚੋਂ ਇੱਕ ਚੀਜ਼ ਨਾ ਮੇਲ ਖਾਂਦੀ ਹੋਵੇ ਤਾਂ ਮੌਤ ਨਹੀਂ ਆ ਸਕਦੀ। ਸਮਾਂ, ਅਸਥਾਨ ਤੇ ਕਾਰਨ, ਤਿੰਨ ਚੀਜ਼ਾਂ ਮਿਲਦੀਆਂ ਨਾ ਜਦੋਂ, ਫਿਰ ਇਹ ਜੀਵ ਤਨ ਨੂੰ ਛੱਡ ਦਿੰਦਾ ਹੈ। ਜਿੱਥੇ ਸਾਡੀ ਮੌਤ ਲਿਖੀ ਹੈ, ਜਿਸ ਕਾਰਨ ਲਿਖੀ ਹੈ, ਜਿਸ ਥਾਂ ਤੇ ਲਿਖੀ ਹੈ, ਇਹ ਤਿੰਨ ਗੱਲਾਂ ਨੇ। ਇਹ ਤਿੰਨੋਂ ਚੀਜ਼ਾਂ ਜਦੋਂ ਇਕੱਠੀਆਂ ਹੋਣਗੀਆਂ ਤੇ ਅਸੀਂ ਆਪਣੇ ਤਨ ਨੂੰ ਛੱਡ ਕੇ ਚਲੇ ਜਾਵਾਂਗੇ, ਭਾਵ ਆਤਮਾ ਤਨ ਨੂੰ ਛੱਡ ਕੇ ਚਲੀ ਜਾਏਗੀ। ਪਰ ਮਹਾਰਾਜ ਨੇ ਬਾਣੀ 'ਚ ਇੱਕ ਜ਼ਿਕਰ ਕੀਤਾ ਹੈ ਕਿ ਇਸ ਗੱਲ ਦਾ ਕਿਸੇ ਨੂੰ ਨਹੀਂ ਪਤਾ ਕਿ ਕਿਸ ਥਾਂ ਤੇ, ਕਿਸ ਕਾਰਨ, ਕਿਸ ਸਮੇਂ ਮੇਰੀ ਮੌਤ ਹੋਣੀ ਹੈ। ਇਹ ਰੱਬ ਨੂੰ ਪਤਾ ਹੈ। ਪਰਮਾਤਮਾ ਨੇ ਆਪਣੇ ਹੱਥ ਰੱਖਿਆ ਸਭ ਕੁਝ ਕਿ ਇਸ ਜੀਵ ਨੇ ਇਸ ਥਾਂ ਤੇ, ਇਸ ਕਾਰਨ, ਇਸ ਸਮੇਂ ਚੜ੍ਹਾਈ ਕਰ ਜਾਣਾ ਹੈ, ਮਰ ਜਾਣਾ ਹੈ। ਗੁਰੂ ਅਮਰਦਾਸ ਜੀ ਦੇ ਇੱਕ ਬਚਨ ਹੈ ਬਾਣੀ 'ਚ, ਮਹਾਰਾਜ ਕਹਿੰਦੇ, ਕਿਆ ਜਾਣਾ ਕਿਬ ਮਰੇਂਗੇ, ਕੈਸਾ ਮਰਨਾ। ਕਹਿੰਦੇ ਕਿਸੇ ਨੂੰ ਨਹੀਂ ਪਤਾ ਕਿ ਕਦੋਂ, ਕਿਸ ਥਾਂ ਤੇ, ਕਿਸ ਨੇ ਮਰਨਾ ਹੈ। ਇਹ ਗੱਲ ਪਰਮਾਤਮਾ ਨੇ ਆਪਣੇ ਹੱਥ 'ਚ ਰੱਖੀ ਹੈ। ਇਹ ਬਚਪਨ ਵਿੱਚ ਵੀ ਹੋ ਸਕਦਾ ਹੈ, ਜਵਾਨੀ ਵਿੱਚ ਵੀ ਹੋ ਸਕਦਾ ਹੈ, ਬੁਢਾਪੇ ਵਿੱਚ ਤਾਂ ਹੋਣਾ ਹੀ ਹੋਣਾ। ਭਾਵ ਕੋਈ ਬਚਪਨ ਵਿੱਚ ਵੀ ਜਾ ਸਕਦਾ ਹੈ, ਜਿੰਨੀ ਕੁ ਉਹਦੀ ਉਮਰ ਲਿਖਾਈ ਹੋਈ ਹੈ ਉਨੀ ਉਹਨੇ ਭੋਗ ਕੇ ਚਲੇ ਜਾਣਾ ਹੈ। ਕੋਈ ਜਵਾਨੀ ਵਿੱਚ ਵੀ ਚਲੇ ਜਾਂਦਾ ਹੈ, ਬੁਢਾਪੇ ਤੋਂ ਪਿੱਛੋਂ ਤਾਂ ਫਿਰ ਮੌਤ ਹੀ ਹੈ ਨਾ। ਮਹਾਰਾਜ ਕਹਿੰਦੇ, ਬੁੱਢਾ ਹੋਆ ਸ਼ੇਖ ਫਕੀਰ, ਕੰਬਣ ਲੱਗੀ ਦੇਹ, ਜੇ ਸੋ ਵਰਿਆ ਜੀਵਣਾ, ਭੀ ਤਨ ਹੋਸੀ ਖੇਹ। ਮਹਾਰਾਜ ਕਹਿੰਦੇ ਭਾਵੇਂ ਕੋਈ 100 ਸਾਲ ਦਾ ਵੀ ਹੋ ਜਾਵੇ, ਆਖਰ ਨੂੰ ਤਾਂ ਜਾਣਾ ਹੀ ਜਾਣਾ ਹੈ ਨਾ। ਇਸ ਦੇਹ ਨੇ ਜਿਹੜੀ ਮਿੱਟੀ ਦੀ ਹੈ ਨਾ, ਖੇਹ ਦੇ ਵਿੱਚ ਹੀ ਮਿਲਣਾ ਹੈ। ਨਾਨਕ ਢੇਰੀ ਛਾਰ ਕੀ, ਭੀ ਫਿਰ ਹੋਈ ਛਾਰ। ਇਹ ਕਿਸੇ ਨੂੰ ਨਹੀਂ ਪਤਾ ਕਿ ਕਦੋਂ, ਕਿਸ ਥਾਂ ਤੇ, ਕਿਸ ਕਾਰਨ ਅਸੀਂ ਮਰਨਾ ਹੈ। ਪਰ ਜਦੋਂ ਕੋਈ ਪਰਮਾਤਮਾ ਨਾਲ ਜਿਉਂਦੇ ਜੀ ਇੱਕ ਹੋ ਜਾਂਦਾ ਨਾ, ਫਿਰ ਉਹਨੂੰ ਇਸ ਗੱਲ ਦਾ ਡਰ ਨਹੀਂ ਹੁੰਦਾ ਕਿ ਮੈਨੂੰ ਮੌਤ ਆਉਣੀ ਹੈ, ਮੈਂ ਮਰ ਜਾਣਾ। ਉਹ ਕਹਿੰਦਾ ਜੇ ਕੱਲ੍ਹ ਆਉਣੀ ਹੈ ਨਾ, ਅੱਜ ਆ ਜਾਵੇ, ਉਹ ਤਿਆਰ ਬੈਠਾ।
ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ। ਉਹਨੂੰ ਚਾਅ ਹੁੰਦਾ ਇਸ ਗੱਲ ਦਾ ਕਿ ਜਿਹੜੀ ਮੌਤ ਤੋਂ ਜੱਗ ਦੇ ਲੋਕ ਡਰਦੇ ਨੇ, ਮੇਰੇ ਮਨ ਆਨੰਦ ਹੈ। ਵੈਸੇ ਅੰਤਰੀਵ ਅਰਥ ਇਹਦੇ ਇਹ ਨੇ ਕਿ ਜਿਸ ਹਉਮੈ ਨੂੰ ਮਾਰਨ ਤੋਂ ਜੱਗ ਡਰਦਾ ਨਾ, ਇਹਨੂੰ ਮਾਰ ਕੇ ਮੇਰੇ ਮਨ ਵਿੱਚ ਆਨੰਦ ਬਣਿਆ ਹੈ।